ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਆ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਕਰਦੇ ਹਾਂ ਜੀ ਅੱਜ ਦੇ vlog ਦੀ ਸ਼ੁਰੂਆਤ। ਜਿਹੜੇ ਵੀ ਵੀਡੀਓ ਤੇ ਨਵੇਂ ਵਿਊਅਰਸ ਨੇ, ਪਲੀਜ਼ ਉਹਨਾਂ ਨੂੰ ਰਿਕਵੈਸਟ ਆ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਬਾਕੀ ਜੀ ਵੀਡੀਓ ਸਾਰੀ ਦੇਖਿਆ ਕਰੋ ਪਲੀਜ਼, ਤੁਹਾਡੇ ਅੱਗੇ ਰਿਕਵੈਸਟ ਆ, ਤਾਂ ਕਿ ਜਿਹੜਾ ਆਪਣਾ ਵਾਚਿੰਗ ਟਾਈਮ ਆ ਪੂਰਾ ਹੋ ਜੇ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਤੇ ਤਾਂ ਕਿ ਸਾਡੇ ਜਿਹੜੇ ਸੋਹਣੇ ਸੋਹਣੇ ਨੇ vlog ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਟਾਈਮ ਹੋ ਚੁੱਕਿਆ ਜੀ 11:30 ਦਾ ਤੇ ਅੱਜ ਮੰਮੀ ਚਲੇ ਗਏ। ਮੰਮੀ ਜੀ ਬਸ 10 ਵਜੇ ਦੀ ਆਪਾਂ ਚਾਹ ਬਣਾਈ ਸੀ 11 ਕੁ ਵਜੇ, ਇਸ ਤੋਂ ਬਾਅਦ ਮੰਮੀ ਜੀ ਚਾਹ ਪੀ ਕੇ ਜਿਹੜੇ ਚਲੇ ਗਏ। ਉਹ ਗਏ ਨੇ ਜੀ ਆਪਣੇ ਕੋਟ ਦੁੰਨੇ ਤੇ ਉਹਨਾਂ ਦਾ ਮਾਸੀ ਜੀ ਦਾ ਬੇਟਾ ਢਿੱਲਾ ਸੀ। ਉਹਨਾਂ ਮੰਮੀ ਜੀ ਦੇ ਮਾਸੀ ਜੀ ਨੇ ਜਿਹੜੇ ਉਹ ਕੋਟ ਦੁੰਨੇ ਵਿਆਹੇ ਹੋਏ ਨੇ ਤੇ ਉੱਥੇ ਜੀ ਉਹ ਪਤਾ ਲੈਣ ਚਲੇ ਗਏ। ਉਹ ਢਿੱਲੇ ਸੀ ਜੀ, ਉਹਨਾਂ ਮੰਮੀ ਤੋਂ ਜਾਇਆ ਨਹੀਂ ਗਿਆ। ਬਸ ਮੰਮੀ ਦਾ ਜੀ ਬਾਹਲੇ ਹੱਥ ਪੈਰ ਬਾਹਲੇ ਖਰਾਬ ਹੋਏ ਪਏ ਸੀ ਜੀ ਤੇ ਉਹ ਬਸ ਦਵਾਈ ਯੂਜ਼ ਕਰ ਲੈਂਦੇ ਨੇ, ਉਹਦੇ ਨਾਲ ਠੀਕ ਹੋ ਜਾਂਦੇ ਨੇ। ਉਹਨਾਂ ਨੂੰ ਕੋਈ ਅਲਰਜੀ ਜਿਹੀ ਹੈਗੀ ਇੱਦਾਂ ਦੀ ਤੇ ਬਸ ਉਸ ਨਾਲ ਜਦੋਂ ਯੂਜ਼ ਕਰ ਲੈਂਦੇ ਨੇ ਠੀਕ ਹੋ ਜਾਂਦੇ ਨੇ, ਜਦੋਂ ਛੱਡ ਦਿੰਦੇ ਨੇ ਜੀ ਫੇਰ ਉੱਦਾਂ ਹੀ ਹੋ ਜਾਂਦੇ ਨੇ। ਤੇ ਬਾਕੀ ਜੇ ਆਪਾਂ ਸਾਰੇ ਕੰਮ ਧੰਦੇ ਕਰ ਲਏ, ਮਸ਼ੀਨ ਆਪਣੀ ਚੱਲੀ ਜਾਂਦੀ ਸੀ, ਮੈਂ ਧੋਈ ਜਾਂਦੀ ਸੀ ਕੱਪੜੇ ਜੀ। ਕੱਪੜੇ ਵੀ ਧੋਤੇ ਗਏ ਬਸ ਜੀ, ਥੋੜ੍ਹੇ ਘਣੇ ਜਿਹੇ ਰਹਿ ਗਏ ਸੀ ਤੇ ਮਗਰੋਂ ਲਾਹ ਤੇ ਜਿਹੜੇ, ਮੈਂ ਕਿਹਾ ਚੱਲ ਇਹ ਵੀ ਆਪਾਂ ਧੋਈ ਦਿੰਦੇ ਆਂਗੇ। ਤੇ ਹੋਰ ਜੀ ਮੌਸਮ ਵਧੀਆ ਹੈਗਾ, ਠੀਕ ਆ, ਗਰਮੀ ਬਹੁਤ ਕਰੀ ਬੈਠਾ ਅੱਜ ਰੱਬ। ਤੇ ਪਹਿਲਾਂ ਤਾਂ ਬੱਦਲ ਜਿਹੇ ਸੀ ਜੀ, ਹੁਣ ਥੋੜ੍ਹੀ ਜਿਹੀ ਗਰਮੀ ਧੁੱਪ ਥੋੜ੍ਹੀ ਤੇਜ਼ ਹੋ ਗਈ। ਤੇ ਗੁਰਸਰਨ ਗਿਆ ਹੋਇਆ ਜੀ ਆਪਣਾ ਸਕੂਲ। ਗੁਰਸਰਨ ਦੇ ਜਿਹੜੇ ਪੇਪਰ ਨੇ ਜੀ ਉਹ 5 ਤਰੀਕ ਤੋਂ ਸਟਾਰਟਿੰਗ ਨੇ। 5 ਤਰੀਕ ਦਾ ਆਉਂਦਾ ਜੀ ਸ਼ਨੀਵਾਰ, ਸ਼ਨੀਵਾਰ ਨੂੰ ਜੀ ਉਹਦਾ ਗੁਰਸ਼ਰਨ ਦਾ ਪਹਿਲਾ ਪੇਪਰ ਹੈਗਾ। ਤੇ ਫਿਰ ਸੰਡੇ ਆ, ਸੰਡੇ ਦੀ ਛੁੱਟੀ ਤੋਂ ਬਾਅਦ ਫਿਰ ਸੋਮਵਾਰ ਨੂੰ ਵੀ ਉਹਦਾ ਪੇਪਰ ਆ, ਫਿਰ ਇੱਕ ਛੁੱਟੀ ਆ, ਫਿਰ ਅਗਲਾ ਪੇਪਰ, ਇੱਕ ਇੱਕ ਛੁੱਟੀ ਆ ਜੀ ਉਹਨੂੰ ਪੇਪਰਾਂ ਦੇ ਵਿੱਚ। ਪਰ ਜੀ ਪੇਪਰ ਨੇ ਜਿਹੜੇ ਉਹਦੇ ਸਟਾਰਟ ਹੋ ਜਾਣਗੇ ਬਸ 5 ਤਰੀਕ ਨੂੰ। ਤੇ ਬਾਕੀ ਜੀ ਟਿਊਸ਼ਨ 'ਤੇ ਚਲਿਆ ਜਾਂਦਾ ਹੁੰਦਾ ਹੈਗਾ, ਕੁਛ ਨਾ ਕੁਛ ਟਾਈਮ ਘਰੇ ਰਿਵੀਜ਼ਨ ਕਰ ਲੈਂਦਾ ਹੁੰਦਾ ਹੈਗਾ। ਤੇ ਦੇਖੋ ਜੀ ਥੋੜ੍ਹੀ ਜਿਹੀ ਪੜ੍ਹਾਈ ਵੀ ਬਹੁਤ ਜ਼ਿਆਦਾ ਟਫ ਆ ਸਿਲੇਬਸ, ICSE board ਆ ਨਾ ਉਹਦਾ, ਬਹੁਤ ਥੋੜ੍ਹਾ ਜਿਹਾ ਸਿਲੇਬਸ ਵੀ ਟਫ ਹੈਗਾ। ਤੇ ਚਲੋ ਜੀ ਮੈਂ ਹੁਣ ਗੁਰਸ਼ਰਨ ਦੇ ਡੈਡੀ ਆਪਾਂ ਆਪਣੀ ਬਾੜੀ ਆ ਜਿਹੜੀ ਸਰਦੀਆਂ ਲਈ ਸਬਜ਼ੀ ਹੈਗੀ ਉਹਨਾਂ ਦੀ ਬਿਜਾਈ ਕਰਦੇ ਨੇ। ਕਹਿੰਦੇ ਵੀ ਆਪਾਂ ਚਲੋ ਬੀਜ ਦਿੰਦੇ ਆਂਗੇ, ਆਪਣਾ ਥਾਂ ਜਿਹੜਾ ਗੁੱਡਿਆ ਪਿਆ ਸੀ। ਪਹਿਲਾਂ ਕਹੀ ਗਏ ਨੇ ਵੀ 27 ਤਰੀਕ ਦਾ ਜੀ ਮੀਂਹ ਆਊਗਾ ਤੇ ਹਨੇਰੀ ਹਨੂਰੀ ਆਊਗੀ, ਤੇ ਤਾਂ ਕਰਕੇ ਜੀ ਆਪਾਂ ਫਿਰ ਉੱਦਾਂ ਗੁੱਡੇ ਤਾਂ ਕਈ ਦਿਨ ਹੋ ਗਏ ਸੀ, ਤਿਆਰ ਕਰਿਆ ਪਿਆ ਸੀ ਥਾਂ, ਤੇ ਆਪਾਂ ਤਾਂ ਕਰਕੇ ਫਿਰ ਸਬਜ਼ੀ ਦੀ ਜਿਹੜੀ ਆਹ ਬੀਜੀ ਨਹੀਂ ਹੈਗੀ ਸੀ ਵੀ ਕਿਤੇ ਮੀਂਹ ਜਿਹੇ ਨਾਲ ਫਿਰ ਖਰਾਬ ਜਿਹੇ ਹੋ ਜਾਂਦੇ ਦੁਬਾਰਾ ਜੀ, ਅੱਧ ਪਚੱਧੀ ਜਿਹੀ ਹਰੀ ਹੁੰਦੀ ਆ। ਚੱਲ ਹੁਣ ਆਪਾਂ ਅੱਜ ਕਹਿੰਦੇ ਨੇ ਵੀ ਚੱਲ ਆਪਾਂ ਬੀਜ ਦਿੰਦੇ ਹੈਗੇ, ਬੀਜ ਲੈ ਆਏ ਉਹ ਵੀ ਆਪਾਂ ਮੇਨ ਮੇਨ ਚੀਜ਼ਾਂ ਜੀਆਂ ਜਿਹੜੀਆਂ ਸਬਜ਼ੀ ਆ ਜਿਹੜੀ ਉਹ ਲਾ ਦਿੰਦੇ ਹੈਗੇ। ਤੇ ਉਹ ਹੁਣ ਹੁਣੀ ਆਏ ਸੀ ਪਿੰਡੋਂ ਬੀ ਲੈ ਕੇ, ਨਾ ਮੰਮੀ ਜੀ ਨੂੰ ਚੜ੍ਹਾਇਆ ਏ ਬੱਸ 'ਤੇ ਅਤੇ ਨਾਲੇ ਬੀ ਲਿਆਏ। ਹੁਣ ਆਪਾਂ ਬੀਜ ਦਿਆਂਗੇ ਅਤੇ ਤੁਹਾਨੂੰ ਦਿਖਾਉਣੇ ਆ ਜੀ ਆਪਾਂ ਕਾਹਦਾ ਕਾਹਦਾ ਬੀ ਲਿਆਏ ਆਂਗੇ। ਬਸ ਖੁੱਲ੍ਹਾ ਬੀ ਲਿਆਏ ਹਾਂ ਅਸੀਂ, ਪੈਕਟ ਹੀ ਵਾਲਾ ਨਹੀਂ ਹੈਗਾ ਜੀ। ਊਂ ਪੈਕਟ ਉਹਨਾਂ ਕੋਲ ਵੱਡੀ ਪੈਕਿੰਗ ਹੁੰਦੀ ਆ ਦੁਕਾਨਦਾਰ ਕੋਲ, ਅਤੇ ਉਹ ਛੋਟੇ ਥੋੜ੍ਹਾ ਥੋੜ੍ਹਾ ਆਪਾਂ ਉਹਨਾਂ 'ਚੋਂ ਜਿਹੜਾ ਬੀਜ ਆ ਉਹ ਫਿਰ ਖੁੱਲ੍ਹਾ ਹੀ ਪਵਾ ਲਿਆ ਏ। ਅਤੇ ਦੇਖਦੇ ਹਾਂ ਜੀ ਫਿਰ, ਅੱਧ ਪਚੱਧਾ ਹੀ ਹਰਾ ਹੁੰਦਾ ਹੁੰਦਾ ਆਹ ਟਾਈਮ ਜੇ ਵਾਲਾ ਤਾਂ। ਹਾਂਜੀ, ਮੈਂ ਤੁਹਾਨੂੰ ਬੀਜ ਦਿਖਾਉਣੀ ਆ ਆਪਾਂ ਕਾਹਦਾ ਕਾਹਦਾ ਬੀਜ ਲਿਆਏ ਆਂਗੇ, ਅਤੇ ਬੈਕ ਕੈਮਰਾ ਕਰਕੇ ਦਿਖਾਉਣੀ ਆ ਤੁਹਾਨੂੰ ਜੀ ਮੈਂ। ਜੀ ਧਨੀਆ ਤਾਂ ਆਪਣੇ ਪਿਆ ਵੀ ਸੀ ਜੀ, ਪਿਛਲੇ ਸਾਲ ਵਾਲਾ ਵੀ ਪਿਆ ਵੀ। ਅਤੇ ਆਪਾਂ ਪਾਲਕ ਥੋੜ੍ਹੀ ਲੈ ਕੇ ਆਏ ਨੇ। ਮੈਂ ਕਿਹਾ ਸੀ ਮੈਂ ਜ਼ਿਆਦਾ ਹੋਰ ਲਿਆਉਣੀ ਸੀ ਪਾਲਕ ਤਾਂ। ਪਾਲਕ ਤਾਂ ਵਧੀਆ ਹੋ ਜਾਂਦੀ ਹੈ ਜੀ ਯਾਰ ਰੁੱਤ 'ਚ। ਅਤੇ ਬਾਕੀ ਆਪਾਂ ਲਿਆਏ ਜੀ ਗਾਜਰਾਂ ਦਾ ਬੀਜ ਲਿਆਏ ਨੇ। ਇਹ ਹੈਗਾ ਤਾਂ ਜੀ ਹਾਈਬ੍ਰਿਡ ਬੀਜ ਹੈ, ਉਹ ਖੁੱਲ੍ਹੀ ਪਾ ਦਿੰਦੇ ਨੇ, ਉਹਨਾਂ ਕੋਲ ਵੱਡੀ ਪੈਕਿੰਗ ਹੁੰਦੀਆਂ ਨੇ। ਅਤੇ ਇਹ ਲਿਆਤੇ ਨੇ ਸਲਗਮ ਹੋ ਗਏ, ਇਹ ਹੋ ਗਈ ਮੇਥੀ। ਮੇਥੇ ਲਿਆਏ ਨਹੀਂ ਹੈਗੇ ਫਿਰ। ਇਹ ਨੇ ਜੀ ਮੂਲੀਆਂ ਦਾ ਬੀਜ। ਅਤੇ ਚੱਲ ਆਪਾਂ ਇਹਨਾਂ ਨਾਲ ਕੇਰਾਂ ਥੋੜ੍ਹੀ ਥੋੜ੍ਹੀ ਵਰਾਇਟੀ ਜਿਹੀ ਲਾ ਦਿੰਦੇ ਹੈਗੇ। ਅਤੇ ਮਟਰ ਮੁਟਰ ਨੇ ਅਤੇ ਲਸਣ ਵਗੈਰਾ ਉਹ ਥੋੜ੍ਹਾ ਆਪਾਂ ਥਾਂ ਤਿਆਰ ਕਰਾਂਗੇ ਅਤੇ ਉਹ ਆਪਾਂ ਫੇਰ ਲਾਉਣੇ ਆਂਗੇ। ਚਲੋ ਮੈਂ ਦੇਖਦੀ ਆਂਗੀ। ਚਲੋ ਮੈਂ ਕੱਪੜੇ ਕੱਢ ਕੇ ਇਹ ਤੋਂ ਬਾਅਦ ਆਪਾਂ ਬਿਜਾਈ ਕਰ ਦਿਆਂਗੇ, ਤੁਹਾਨੂੰ ਵੀ ਦਿਖਾਉਣੇ ਆਂਗੇ। ਹਾਂ, ਮੂੰਗੀ ਤੋੜ ਕੇ ਲਿਆਏ ਸੀ ਜੀ ਗੁਰਸ਼ਰਨ ਦੇ ਡੈਡੀ। ਇਹ ਉੱਥੇ ਵੱਟਾਂ ਨਹੀਂ ਹੁੰਦੀਆਂ ਜਿਹੜੀਆਂ ਆਪਣੇ ਖੇਤ ਦੀਆਂ, ਅਤੇ ਉਹ ਵੀ ਕਿਤੇ ਡਿੱਗਿਆ ਹੋਇਆ ਵਧੀਆ, ਉੱਥੇ ਹਰੀ ਹੋ ਗਈ, ਬੈਠੇ ਬੈਠੇ ਤੋੜ ਲਿਆਏ ਜੀ। ਵਧੀਆ ਮੂੰਗੀ ਇਹਦੇ ਨੀਚੇ, ਇਹਦਾ ਫਲੀਆਂ ਦੇ ਵਿੱਚ ਵੀ ਆ। ਚਲੋ ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾ ਕੇ ਲਿਆਉਣੇ ਆ ਵੀ ਆਪਾਂ ਆਪਣੀ ਬਾੜੀ ਦੇ ਵਿੱਚ। ਪਹਿਲਾਂ ਮਸ਼ੀਨ ਚਲਾ ਲਈ ਆਪਾਂ, ਮਸ਼ੀਨ ਆਪਣੀ ਚੱਲੀ ਜਾਂਦੀ ਆ। ਥੋੜ੍ਹੇ ਜਿਹੇ ਰਹਿੰਦੇ ਨੇ ਕੱਪੜੇ ਬਸ ਜੀ, ਇੱਕ ਗੇੜਾ ਜਿਹਾ ਚੱਲੂਗਾ। ਤੁਹਾਨੂੰ ਦਿਖਾਉਣੇ ਆ ਆਪਾਂ ਵੀ ਆਪਾਂ ਬਾੜੀ ਦੇ ਵਿੱਚ ਕਿਸ ਤਰ੍ਹਾਂ ਤਿਆਰ ਕਰ ਲਿਆ। ਵਿੱਚ ਦੀ ਜੀ ਬੱਦਲ ਕੱਢ ਲੈਂਦਾ ਰੱਬ, ਵਿੱਚ ਦੀ ਧੁੱਪ ਹੋ ਜਾਂਦੀ ਹੈ। ਇੱਥੇ ਤਾਂ ਆਪਣੇ ਛਾਂ ਇੱਧਰਲੀ ਸਾਈਡ ਤਾਂ ਜੀ। ਆਹ ਵੱਟ ਦੀ ਮਿੱਟੀ ਹੋਰ ਲਾ ਦਿਓ, ਦਿਖਾਵਾਂ ਤੁਹਾਨੂੰ। ਦਾ ਇਰਾਦਾ ਹੋ ਗਿਆ ਸੀ ਵੀ ਚੱਲ ਥੋੜ੍ਹੀਆਂ ਦੋ ਵੱਟਾਂ ਰੱਖ ਲੈਂਦੇ ਹਾਂ। ਇਹ ਸੋਹਣੀਆਂ ਹੋ ਗਈਆਂ ਜੀ, ਹੁਣ ਫੁੱਟੇ ਆਈਆਂ, ਵਧੀਆ ਹਰੀਆਂ ਹਰੀਆਂ ਹੋ ਗਈਆਂ। ਤੇ ਹੁਣ ਆਪਾਂ ਇਹਨੂੰ ਰੱਖ ਲੈਣਾ। ਚੱਲ ਹਜੇ ਅੱਸੂ ਹੀ ਚੱਲਦਾ, ਅੱਧੇ ਕੁ ਕੱਤੇ ਤੱਕ ਤਾਂ ਸਬਜ਼ੀ ਵਧੀਆ ਲੱਗਦੀ ਹੈਗੀ, ਇਸ ਤੋਂ ਬਾਅਦ ਮੌਸਮ ਜਿਹਾ ਚੇਂਜ ਹੋ ਜਾਂਦਾ ਗਾ।
ਤੇ ਇਹ ਹੈ ਜੀ ਕੱਦੂਆਂ ਦੀ ਬੇਲ, ਇਹ ਤੇ ਵਧੀਆ ਕੱਦੂ ਉਤਰੇ ਆਉਂਦੇ ਨੇ। ਆਪਣੇ ਉਧਰ ਖੇਤ ਵੀ ਹੈ ਜੀ, ਚੌਲੇ ਫਲੀਆਂ ਦੀਆਂ ਬੇਲਾਂ ਲਾਈਆਂ ਹੋਈਆਂ ਨੇ ਕੁਛ ਤਾਂ, ਤੇ ਕੁਛ ਕੱਦੂਆਂ ਦਾ ਉੱਧਰੋਂ ਵੀ ਸਬਜ਼ੀ ਵਧੀਆ ਉਤਰ ਆਉਂਦੀ ਹੁੰਦੀ ਹੈਗੀ। ਆਪਾਂ ਇੱਕ ਦੋ ਦਿਨ ਸੱਟ ਵੀ ਦਿੱਤਾ ਸੀ ਵਿੱਚ। ਭਿੰਡੀਆਂ ਜਾਂ ਤੋੜੀਏ ਅੱਜ ਹਨਾ, ਪੱਕੀਆਂ ਪੱਕੀਆਂ ਤੋੜ ਕੇ ਸੁੱਟ ਦਾਂਗੇ। ਕਿੰਨੀਆਂ ਪੱਕੀਆਂ ਪਈਆਂ ਨੇ, ਵਧੀਆ ਕੱਚੀਆਂ ਕੱਚੀਆਂ ਨੇ, ਬਸ ਤੋੜਨ ਦੇ ਤੋੜੇ ਹੀ ਪੱਕ ਗਈਆਂ ਜੀ। ਇੱਥੇ ਆਪਾਂ ਲੇਟ ਚੱਲਦੇ ਹਾਂ ਸਬਜ਼ੀ ਨੂੰ, ਅੱਗੇ ਤਾਂ ਪਹਿਲਾਂ ਗੇਤੀ ਲਾ ਦਿੰਦੇ ਹਾਂ, ਪਰ ਪਿਛਲੇ ਸਾਲ ਦੋ ਵਾਰਾਂ ਲਾਤੀ ਸੀ ਜੀ, ਉੱਫਣ ਜੇ ਕੇ ਮੱਚ ਜਾਂਦੀ ਸੀ। ਵਧੀਆ ਹਰੀ ਹੋ ਗਈ, ਜਦੋਂ ਪਾਣੀ ਲਾ ਦਿੰਦੇ ਉੱਫਣ ਜੇ ਜਾਂਦੀ ਹੈਗੀ, ਪਤਾ ਨਹੀਂ ਕੋਈ ਰੇਹ ਰੂਹ ਦਾ ਪੈ ਜਾਂਦਾ ਗਾ। ਚਲੋ ਹੁਣ ਆਪਾਂ ਇਹਨਾਂ ਦੀਆਂ ਕਿਆਰੀਆਂ ਪਾ ਲਈਏ ਤੇ ਉਹ ਤੋਂ ਬਾਅਦ ਬੀਜ ਦਿਆਂਗੇ। ਇੱਧਰ ਆਪਣੇ ਜੀ ਅੱਧੇ ਅੱਧੇ ਦਿਨ ਤੱਕ ਛਾਂ ਰਹਿੰਦੀ ਹੈਗੀ। ਪਿਛਲੇ ਪਹਿਰ ਜਿਉਂ ਜਿਉਂ ਸੂਰਜ ਢਲੀ ਜਾਊਗਾ, ਫਿਰ ਇੱਧਰ ਧੁੱਪ ਆਈ ਜਾਊਗੀ। ਬਹੁਤ ਵਧੀਆ ਠੰਡੀ ਠੰਡੀ ਹਵਾ ਇੱਧਰ ਤਾਂ। ਝੋਨਾ ਵੀ ਆਪਣਾ ਨਿਸਰਨਾ ਹੋ ਗਿਆ ਸ਼ੁਰੂ ਜੀ। ਆਪਾਂ ਕਿੰਨੀ ਤਰੀਕ ਨੂੰ ਲਾਇਆ ਸੀ ਝੋਨਾ? 27, 22 ਨੂੰ, ਸਾਉਣ ਨੂੰ, 22 ਸਾਉਣ ਨੂੰ ਲਾਇਆ ਸੀ। 22 ਸਾਉਣ ਨੂੰ ਝੋਨਾ ਲਾਇਆ ਸੀ ਜੀ ਆਪਣਾ। ਪੰਜ ਚਾਰ ਕੁ ਦਿਨ ਲੇਟ ਹੋ ਗਿਆ ਸੀ। ਚਲੋ ਵੈਸੇ ਵਧੀਆ ਬੂਝਾ ਮਾਰ ਗਿਆ। ਸਰੋਂ ਨਹੀਂ ਚੱਕ ਕੇ ਲਿਆਤੀ ਆਪਾਂ ਘਰੋਂ? ਸਰੋਂ ਆਪਣੇ ਪਿਛਲੇ ਸਾਲ ਦੀ ਪਈ ਸੀ ਜੀ, ਸਾਗ ਵਾਲੀ ਲਿਆਤੀ ਸੀ ਪੈਕਿੰਗ ਜੀ। ਗੋਭੀ ਸਰੋਂ ਜੀ ਹੈਗੀ, ਉਹ ਪਿਛਲੇ ਸਾਲ ਦੀ ਪਈ ਸੀ, ਉਹ ਆਪਾਂ ਹੁਣ ਐਤਕੀ ਸਾਲ ਬੀਜਾਂਗੇ। ਕੁਛ ਦੂਜੀ ਬੀਜ ਦਾਂਗੇ ਆਪਣੇ ਘਰ ਵਾਲੀ ਸਰੋਂ। ਚਲੋ ਠੀਕ ਆ ਜੀ, ਫਿਰ ਆਪਾਂ ਬੈਕ ਕੈਮਰੇ ਨਾਲ ਤੁਹਾਨੂੰ ਦਿਖਾਉਣੇ ਆਗੇ। ਆਪਾਂ ਬੀਜਣੀ ਸ਼ੁਰੂ ਕਰਦੇ ਹਾਂ ਸਬਜ਼ੀ ਭਾਜੀ, ਕਿਸ ਤਰੀਕੇ ਨਾਲ ਬੀਜਾਂਗੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਹਾਂ।
ਆਹ ਬੀਜਾਂਗੇ ਜੀ ਆਪਾਂ ਇੱਕ ਸਰੋਂ। ਆਹ ਮੇਥੇ ਲਿਆਏ, ਘਰੇ ਪਏ ਸੀ ਆਪਣੇ ਬੀਜ, ਇਹੀ ਬੀਜ ਕੇ ਦੇਖਦੇ ਹਾਂ ਕੇਰਾਂ ਆਪਾਂ। ਕਿਵੇਂ ਆਪਣੇ ਪਿੰਡੋਂ ਦੋ ਨੇ? ਆਪਣੇ ਪਿੰਡੋਂ ਦੋ ਜਾਣਿਆਂ ਨੇ।
ਇੱਕ ਤਾਂ ਭਰਨ ਗਿਆ।
ਸਰਪੰਚੀ ਦੀਆਂ ਵੋਟਾਂ ਦਾ ਤੁਹਾਡੇ ਕੀ ਹਾਲ ਆ ਜੀ? ਸਾਡੇ ਤਾਂ ਸਰਬਸੰਮਤੀ, ਆਪਣੇ ਤਾਂ ਨਹੀਂ ਹੁੰਦੀ, ਸਾਡੇ ਤਾਂ ਵੋਟਾਂ ਹੀ ਪਾਈਆਂ ਨੇ। ਇੱਕ ਕਿਆਰੀ ਆਪਾਂ ਆਹ ਪਾਤੀ ਜਿਹਦੇ 'ਚ ਆਪਾਂ ਪਾਲਕ ਲਾ ਦਾਂਗੇ, ਇਹਦੇ ਵਿੱਚ ਆਪਾਂ ਲਾਵਾਂਗੇ, ਵੱਟਾਂ ਨਹੀਂ ਦੀਂਦੀਆਂ, ਮੋਬਾਇਲ 'ਚ ਨਹੀਂ ਦੀਂਦੀਆਂ ਹੈਗੀਆਂ ਪਰ ਕੈਮਰੇ 'ਚ। ਇਹ 'ਚ ਆਪਾਂ ਲਾ ਦਾਂਗੇ ਮੇਥੇ, ਇਹ 'ਚ ਧਨੀਆ ਲਾ ਦਾਂਗੇ ਤੇ ਇਹਦੇ ਵਿੱਚ ਆਪਾਂ ਲਾ ਦਾਂਗੇ ਸਰ੍ਹੋਂ ਜੀ ਸਾਗ ਵਾਲੀ। ਤੇ ਬਾਕੀ ਹਜੇ ਆਪਾਂ ਲਸਣ ਨੂੰ ਥਾਂ ਕਰਾਂਗੇ ਤਿਆਰ। ਉੱਧਰ ਦੇਖਾਂਗੇ ਦੂਜੀ ਸਾਈਡ ਆਪਣੇ ਘਰ ਦੇ, ਉੱਧਰ ਘਾਹ ਬਹੁਤ ਹੋਇਆ ਪਿਆ, ਗੁੱਡ ਗੱਡ ਕੇ ਉੱਧਰ ਤਿਆਰ ਕਰ ਲਾਂਗੇ। ਲੱਗੀ ਬੀਜਣ, ਕਰਾਂ ਸ਼ੁਰੂ? ਬੀਜਣੀ ਸ਼ੁਰੂ ਕਰੀ ਪਾਲਕ। ਹਾਂਜੀ, ਇੱਥੇ ਮੈਂ ਹੁਣ ਪਾਲਕ ਜਿਹੜੀ ਬੀਜਣ ਲੱਗ ਗਈ। ਪਾਲਕ ਜੀ ਆਪਾਂ ਬਸ ਇੱਕ ਛੋਟੀ ਜਿਹੀ ਕਿਆਰੀ ਹੋਈ ਲਾਉਣੇ ਹੁੰਦੇ ਆਂਗੇ, ਬਸ ਆਪਾਂ ਨੂੰ ਇਹ ਕਿਆਰੀ ਜਿਹੜੀ ਮੁੱਕਦੀ ਨਹੀਂ ਹੈਗੀ ਜੀ। ਕਿਉਂ ਆਇਆ ਸਿਆਲਾਂ ਦੇ ਵਿੱਚ ਤਾਂ ਇਹ 'ਚ ਵੀ ਆਮੋ ਆਮ ਪਾਲਕ ਹੋ ਜਾਂਦੀ ਆ, ਫਿਰ ਬਸ ਪਸ਼ੂਆਂ ਨੂੰ ਵੱਢ ਕੇ ਆਪਾਂ ਹਰੇ ਦੇ ਵਿੱਚ ਕੁਤਰ ਦਿੰਦੇ ਹੁੰਦੇ ਜਦੋਂ ਜ਼ਿਆਦਾ ਹੋ ਜਾਂਦੀ ਆ, ਫਿਰ ਇੰਨੀ ਵੱਡੀ ਵੀ ਆਪਾਂ ਉਹ ਵੀ ਨਹੀਂ ਹੁੰਦੀ ਹੈਗੀ ਜੀ, ਤੋੜੀ ਵੀ ਨਹੀਂ ਜਾਂਦੀ। ਬਸ ਜੇ ਆਪਾਂ ਭੁਰਜੀ ਵਗੈਰਾ ਬਣਾ ਲਈਦੀ ਆ ਪਾਲਕ ਦੀ, ਜਾਂ ਜੀ ਆਪਾਂ ਬਸ ਜੋ ਸਾਗ ਬਣਾਉਣੇ ਹੁੰਦੇ ਹਾਂ ਸਾਗ ਦੇ ਵਿੱਚ ਪਾ ਲੈਂਦੇ ਹਾਂ। ਅਤੇ ਜ਼ਿਆਦਾ ਫਿਰ ਪਾਲਕ ਨਹੀਂ ਆਪਣੇ ਵਰਤੋਂ 'ਚ ਆਉਂਦੀ ਹੈਗੀ, ਫਿਰ ਪਾਲਕ ਤਾਂ ਆਪਾਂ ਥੋੜ੍ਹੀ ਬੀਜਦੇ ਹੁੰਦੇ ਹਾਂ। ਅਤੇ ਇੱਥੇ ਜੀ ਮੈਂ ਫਿਰ ਹੌਲੀ ਹੌਲੀ ਬੀਜਣ ਲੱਗ ਗਈ ਪਾਲਕ। ਅਤੇ ਗੁਰਸ਼ਾਨ ਦੇ ਡੈਡੀ ਫਿਰ ਮੈਨੂੰ ਕਹਿੰਦੇ ਤੂੰ ਆਪ ਹੀ ਬੀਜ ਲਾ, ਮੈਨੂੰ ਕਹਿੰਦੇ ਨਗੋਚਾਂ ਕੱਢੀ ਜਾਂਦੀ ਆ ਤੂੰ। ਮੈਂ ਕਹਿੰਦੀ ਇੱਧਰੋਂ ਐਂ ਬੀਜਣਾ ਸੀ, ਐਂ ਬੀਜਣਾ ਸੀ, ਤਾਂ ਕਰਕੇ ਫਿਰ ਜੀ ਉਹਨਾਂ ਨੇ ਜਿਹੜਾ ਕਿਆਰੀਆਂ ਪਾ ਕੇ ਤਿਆਰ ਕਰਕੇ ਉਹ ਕਰਤਾ ਅਤੇ ਮੈਂ ਫਿਰ ਬੀਜਣ ਲੱਗ ਗਈ ਨਾਲ ਤਾਂਹੀਓ। ਅਤੇ ਆਏਂ ਜੀ ਖੇਤ 'ਚ ਆਪਾਂ ਨੂੰ ਬਸ ਆਹੀ ਫਾਇਦਾ ਗਾ, ਜਦੋਂ ਆਪਾਂ ਖੇਤ 'ਚ ਰਹਿੰਦੇ ਆਂਗੇ ਤਾਂ ਜਿਹੜੀ ਸਬਜ਼ੀ ਭਾਜੀ ਆਪਣੇ ਆਮ ਹੋ ਜਾਂਦੀ ਆ। ਆਪਾਂ ਜਿਹੜੀ ਆਪਾਂ ਔਰਤਾਂ ਹੁੰਦੀਆਂ ਨੇ ਹੈ ਨਾ, ਇਹ ਵੀ ਫਿਰ ਨਾਲ ਜੀ ਥੋੜ੍ਹੀ ਹੈਲਪ ਕਰਦੇ ਹਾਂ, ਫਿਰ ਆਪਾਂ ਨੂੰ ਵੀ ਐਂ ਹੁੰਦਾ ਵੀ ਜੇ ਘਰ ਦੀ ਸਬਜ਼ੀ ਹੋਵੇ ਉਹਦੇ ਵਰਗੀ ਰੀਸ ਨਹੀਂ। ਅਤੇ ਘਰ ਦੀ ਸਬਜ਼ੀ ਵਧੀਆ ਰਹਿੰਦੀ ਹੈ ਜੀ ਹੈ ਨਾ। ਆਪਾਂ ਜੇ ਮੁੱਲ ਹੁਣ ਅਸੀਂ ਸਾਗ ਆ ਜੀ ਬਣਾਇਆ ਨਹੀਂ ਹੈਗਾ, ਅਸੀਂ ਮੁੱਲ ਦਾ ਕਦੇ ਵੀ ਪਾਲਕ ਸਰ੍ਹੋਂ ਦਾ ਸਾਗ ਨਾ ਕਦੇ ਅਸੀਂ ਗੋਭੀ ਨਹੀਂ ਬਣਾਉਂਦੇ ਹੈਗੇ ਕਦੇ। ਹਾਂ, ਐਮਰਜੈਂਸੀ ਕਦੇ ਕੋਈ ਰਿਸ਼ਤੇਦਾਰ ਆ ਜੇ, ਆਪਾਂ ਉਦੋਂ ਮੁੱਲ ਦੀ ਜਿਹੜੀ ਗੋਭੀ ਆ ਉਹ ਲੈ ਆਉਂਦੇ ਹੁੰਦੇ ਹਾਂ। ਅਤੇ ਜਿਵੇਂ ਹੁਣ ਆਪਾਂ ਸਾਗ ਹਜੇ ਹੋਇਆ ਨਹੀਂ, ਹਜੇ ਆਪਾਂ ਸਾਗ ਜਿਹੜਾ ਉਹ ਮੁੱਲ ਦਾ ਨਹੀਂ ਬਣਾਇਆ ਹੈਗਾ। ਹਾਂ, ਜਦੋਂ ਆਪਣੇ ਇੱਕ ਖੇਤ ਵਿੱਚ ਹੋ ਗਿਆ ਜੀ, ਆਪਾਂ ਉਸ ਟਾਈਮ ਸਾਗ ਬਣਾਵਾਂਗੇ। ਉਹ 'ਚ ਦੇਖੋ ਜੀ, ਹੁਣ ਉਹ ਜਮਾਂ ਬੇਰੁੱਤਾ ਸਾਗ ਆ, ਉਹਦੇ ਵਿੱਚ ਕਿੰਨੇ ਕੈਮੀਕਲ, ਕਿੰਨੇ ਉਹਦੇ ਵਿੱਚ ਨਦੀ ਆਹ ਕੀਟਨਾਸ਼ਕ ਦਵਾਈਆਂ ਦਾ ਛਿੜਕਾਅ ਕੀਤਾ ਹੋਊਗਾ, ਕਿੰਨਾ ਜ਼ਿਆਦਾ ਉਹਦੇ ਵਿੱਚ ਯੂਰੀਆ ਵਗੈਰਾ ਪਾਉਂਦੇ ਨੇ।
ਫਿਰ ਜੀ ਉਹ ਜਿਹੜੀ ਚੀਜ਼ ਆ ਸਾਰੀ ਆਪਣੀ ਜਿਹੜੀ ਸਿਹਤ ਖਾਤਰ ਉਹ ਹਾਨੀਕਾਰਕ ਆ ਗਈ। ਅਤੇ ਫਿਰ ਆਪਾਂ ਜੀ ਇਕੱਲਾ ਜਿਹੜਾ ਅੱਜ ਦਾ ਮੋਡਰਨ ਜ਼ਿੰਦਗੀ ਹੈ, ਬਸ ਇਕੱਲੀ ਜੀ ਉਹ ਸਵਾਦਾਂ ਦੇ ਮਗਰ ਪੈ ਗਈ। ਹੁਣ ਆਪਾਂ ਨੂੰ ਬਸ ਐਂ ਹੁੰਦਾ ਵੀ ਆਪਾਂ ਆਹ ਚੀਜ਼ ਖਾ ਲਈਏ, ਇਹ 'ਚ ਸਵਾਦ ਆ, ਇਹ ਤਾਂ ਆਹ ਚੀਜ਼ ਦਾ ਸਵਾਦ ਆ। ਜਿਹੜੀਆਂ ਸਾਰੀਆਂ ਚੀਜ਼ਾਂ ਨੇ ਜੀ ਹੁਣ ਤਾਂ ਮੁੱਲ ਦੀਆਂ ਤਾਂ ਜ਼ਹਿਰਾਂ ਹੀ ਨੇ। ਜੇ ਹੋ ਸਕਦਾ ਜਿੰਨੀ ਤੋਂ ਜਿੰਨੀ ਮਿਹਨਤ ਤੁਸੀਂ ਆਪ ਕਰੋ, ਆਪਣੇ ਖੇਤਾਂ ਦੇ ਵਿੱਚ ਆਪਦੀ ਫਸਲ ਉਗਾਓ, ਅਤੇ ਤਾਂ ਕਰਕੇ ਵੀ ਆਪਾਂ ਆਪਣੀ ਜਿਹੜੀ ਸਿਹਤ ਆ ਉਹਨੂੰ ਆਪਾਂ ਸਹੀ ਰੱਖ ਸਕਦੇ ਆਂਗੇ। ਅਤੇ ਵੱਧ ਤੋਂ ਵੱਧ ਭੈਣਾਂ ਨੂੰ ਵੀ ਹੈਲਪ ਕਰਾਉਣੀ ਚਾਹੀਦੀ। ਹੁਣ ਆਪਾਂ ਖੇਤ ਦੇ ਵਿੱਚ ਬੈਠੇ ਆਂਗੇ ਤਾਂ ਨਾਲ ਭੈਣਾਂ ਨੂੰ ਵੀ ਹੈਲਪ ਕਰਾਉਣੀ ਚਾਹੀਦੀ। ਸਬਜ਼ੀ ਭਾਜੀ ਆਮ ਰਹਿੰਦੀ ਹੈ ਜੀ। ਅਤੇ ਹੁਣ ਪਿੰਡਾਂ ਦੇ ਵਿੱਚ ਜਿਹੜੇ ਵੱਡੇ ਘਰ ਨੇ ਜੀ, ਜ਼ਿਆਦਾਤਰ ਘਰਾਂ ਦੇ ਵਿੱਚ ਬਹੁਤ ਥਾਂ ਪਿਆ, ਉੱਥੇ ਵੀ ਆਪਾਂ ਨੂੰ ਥੋੜ੍ਹੀ ਤੋਂ ਥੋੜ੍ਹੀ ਸਬਜ਼ੀ ਜਿਹੜੀ ਉਗਾਉਣੀ ਚਾਹੀਦੀ ਆ। ਜਿਨ੍ਹਾਂ ਨੂੰ ਸ਼ੌਂਕ ਆ ਜੀ, ਉਹ ਤਾਂ ਫਿਰ ਛੱਤ 'ਤੇ ਵੀ ਸਬਜ਼ੀ ਉਗਾ ਲੈਂਦੇ ਨੇ। ਇੰਨਾ ਜ਼ਿਆਦਾ ਵਿੱਚ ਜਿਹੜੇ ਲੋਕ ਜਿਨ੍ਹਾਂ ਨੂੰ ਸ਼ੌਂਕ ਆ ਜੀ, ਬਹੁਤ ਘਰ ਨੇ ਜਿਹੜੇ ਸਬਜ਼ੀ ਵੀ ਆਪਦੀ ਤਿਆਰ ਹੀ ਖਾਂਦੇ ਨੇ। ਅਤੇ ਆਪਾਂ ਨੂੰ ਜੇ ਹਮੇਸ਼ਾ ਮੁੱਲ ਦੀ ਸਬਜ਼ੀ ਤੋਂ ਤਾਂ ਆਪਾਂ ਨੂੰ ਅਣਸਰਦੇ ਨੂੰ ਹੀ ਖਾਣੀ ਚਾਹੀਦੀ ਆ ਵੀ ਚੱਲ ਹੁਣ ਆਪਾਂ ਨੂੰ ਸਰਦਾ ਨਹੀਂ, ਕੋਈ ਭੈਣ ਭਾਈ ਰਿਸ਼ਤੇਦਾਰ ਆ ਗਏ, ਉਸ ਟਾਈਮ ਤਾਂ ਚੱਲ ਆਪਾਂ ਲੈ ਆਉਂਦੇ ਹੁੰਦੇ ਹਾਂ ਵੀ ਚੱਲ ਮੌਸਮ ਚੇਂਜ ਹੋ ਗਿਆ, ਕਦੇ ਦਿਲ ਵੀ ਕਰਦਾ ਵੀ ਮੁੱਲ ਆਪਾਂ ਗੋਭੀ ਵਗੈਰਾ ਖਾਈਏ। ਪਰ ਜੇ ਅਸੀਂ ਬਹੁਤ ਜ਼ਿਆਦਾ ਪਰਹੇਜ਼ ਕਰਦੇ ਹਾਂ, ਅਸੀਂ ਕਦੇ ਵੀ ਮੁੱਲ ਦੀ ਸਬਜ਼ੀ ਨਹੀਂ ਲਿਆਤੀ ਹੈਗੀ। ਜੇ ਲੈ ਕੇ ਆਉਣਾ ਤਾਂ ਹਾਂ ਕਿਸੇ ਦੇ ਰਿਸ਼ਤੇਦਾਰ ਆ ਜਾਂਦਾ, ਜਦੋਂ ਆਪਣਾ ਕੋਈ ਰਿਸ਼ਤੇਦਾਰ, ਆਪਾਂ ਉਦੋਂ ਹੀ ਲੈ ਕੇ ਆਉਣੇ ਹੁੰਦੇ ਹਾਂ। ਅਤੇ ਨਹੀਂ ਜੀ, ਬਸ ਹੁਣ ਆਪਾਂ ਇਹ ਪਾਲਕ ਲਾਤੀ, ਆਪਾਂ ਧਨੀਆ ਲਾ ਤਾ, ਜੇ ਵਧੀਆ ਉੱਗ ਗਿਆ ਜੀ ਜਦੋਂ ਇਹ, ਫਿਰ ਆਪਾਂ ਹੁਣ ਗੋਭੀ ਨੂੰ ਵੀ ਥਾਂ ਕਰ ਲਾਂਗੇ ਅਤੇ ਜਿਹੜੀ ਗੋਭੀ ਦੀ ਪਨੀਰੀ ਆਪਾਂ ਉਹ ਵੀ ਲਿਆ ਕੇ ਲਾ ਦਾਂਗੇ। ਅਤੇ ਬਾਕੀ ਲਸਣ ਵਗੈਰਾ ਰਹਿ ਗਿਆ ਜੀ, ਆਪਾਂ ਉਹਨੂੰ ਥਾਂ ਜਿਹੜਾ ਤਿਆਰ ਕਰ ਲਾਂਗੇ।
ਆਹ ਗੁਰਸ਼ਰਨ ਦੇ ਡੈਡੀ ਨੇ ਬੀਜ ਤੇ ਮਗਰੋਂ ਰਹਿੰਦਾ ਸੀ, ਅਤੇ ਇਹ 'ਚ ਆਪਾਂ ਇੱਥੇ ਥੋੜ੍ਹੀ ਜਿਹੀ ਮੇਥੀ ਬੀਜਤੀ ਵੱਟ ਜਿਹੀ ਬਣਾ ਕੇ। ਇਹ 'ਚ ਆਪਾਂ ਸਰ੍ਹੋਂ ਬੀਜਤੀ ਸਾਗ ਵਾਲੀ। ਚਲੋ ਜੀ, ਕੇਰਾਂ ਬੀਜਤਾ, ਹੁਣ ਇਹਨਾਂ ਨੂੰ ਸ਼ਾਮ ਨੂੰ ਪਾਣੀ ਲਾ ਦਾਂਗੇ ਆਪਾਂ, ਅਤੇ ਅੱਜ ਲਾ ਦਾਂਗੇ, ਨਹੀਂ ਸਵੇਰੇ ਲਾ ਦਾਂਗੇ। ਕਿਉਂ ਸੁੰਡੀ ਫਿਰ ਇਹ ਬਦਾਮ ਵਗੈਰਾ ਸਿੱਟ ਦਿੰਦੇ। ਚਲੋ ਆਹ ਦਿਖਾਉਣੇ ਤੁਹਾਨੂੰ ਚਾਰ ਵਾਲੇ ਟੋਏ ਤੇ ਆਪਣੇ ਚਿੱਬੜਾਂ ਦੀ ਵੇਲ ਆ ਗਈ, ਚਿੱਬੜ ਲੱਗੇ ਹੋਏ ਨੇ ਦਿੱਤੇ। ਚਿੱਬੜਾਂ ਦੀ ਹੈ, ਕਿੱਡੇ ਕਿੱਡੇ ਜ਼ਿਆਦਾ ਚਿੱਬੜ ਨੇ ਹੈ, ਬਹੁਤ ਜ਼ਿਆਦਾ ਵੱਡੀ ਹੈਗੀ। ਪੱਕਿਆ ਹੋਇਆ ਨਹੀਂ ਹੋਣਾ ਕੋਈ। ਆਹ ਦੇਖੋ ਜੀ, ਆਪਾਂ ਨੂੰ ਕਿਰਿਆ ਹੋਇਆ ਵੀ ਥਿਆ ਗਿਆ ਹੈ। ਕਾ ਮਿਲ ਗਿਆ ਦੋ।
ਆਪਾਂ ਦੇਖ ਲਈਏ ਜੀ, ਮੈਂ ਫੇਰ ਦਿਖਾਉਣੇ ਤੁਹਾਨੂੰ ਕਿੰਨੇ ਕੁ ਥਿਆਉਂਦੇ ਨੇ, ਤਾਂ ਹੋਰ ਵੀ ਹੋਣਗੇ। ਦੋ ਹੀ ਥਿਆਏ ਨੇ ਜੀ, ਹੋਰ ਤਾਂ ਹੈ ਨਹੀਂ, ਹਜੇ ਕੱਚੇ ਨੇ। ਬਸ ਪੱਕ ਜਾਣਗੇ 5-7 ਦਿਨਾਂ ਨੂੰ ਵਧੀਆ। ਚਲੋ ਜੀ, ਆਪਣਾ ਗੁਰਸ਼ਰਨ ਹੋ ਗਿਆ ਰੈਡੀ। ਗੁਰਸ਼ਰਨ ਚੱਲਿਆ ਟਿਊਸ਼ਨ ਤੇ। ਇਹਨੂੰ ਵੀ ਪਾਣੀ ਲਾਉਣ ਵਾਲਾ ਗੁਰਸ਼ਰਨ ਨੂੰ, ਇਹ ਆ ਬੇਲ ਨੂੰ ਪਤਾ ਨਹੀਂ ਸੁੰਡੀ ਪੈ ਗਈ ਇਹਨਾਂ ਨੂੰ, ਸਾਰੇ ਪੱਤੇ ਖਾ ਲਏ ਇਹਦੇ ਉੱਤੋਂ। ਕੌਣ ਲੈ ਕੇ ਜਾਊ ਤੈਨੂੰ?
ਹਵਾ ਹੀ ਬੜੀ ਠੰਡੀ ਚੱਲਦੀ ਆ।
ਆ ਸਾਡਾ ਗੁਰਸ਼ਰਨ ਦੁੱਧ ਪੀਆ ਕਿ ਛੱਡਿਆ ਆ?
ਪੀਆ।
ਹਾਲੇ ਕਿਸਾਨ ਚਿੱਬੜ ਮਿਲ ਗਏ।
ਦੋ ਹੀ ਨਾ।
ਸਾਡਾ ਗੁਰਸ਼ਰਨ ਟਿਊਸ਼ਨ ਤੇ ਜਾਂਦਾ ਅੱਜ ਆਪਣਾ ਗਿਆ ਟਿਊਸ਼ਨ ਤੇ। ਤੇ ਹੁਣ ਆਪਾਂ ਲਾਉਣੇ ਆ ਸੰਨੀ ਤੇ ਮੱਝਾਂ ਵੀ ਆਪਣੀਆਂ ਖੜੀਆਂ ਨੇ। ਹਜੇ ਆਪਾਂ ਮੱਛਰਦਾਨੀ ਲਾਹੀ ਨਹੀਂ ਜੀ ਹਜੇ, ਵੀ 5-10 ਕੁ ਦਿਨ ਆਪਾਂ ਹੋਰ ਰੱਖ ਲੈਂਦੇ ਹਾਂ। ਬਹੁਤ ਮੋਟਾ ਮੋਟਾ ਮੱਛਰ ਆ ਜੀ। ਫਿਰ ਆਇਆ ਨਾ ਹੁਣ ਆਪਾਂ ਕੇਰਾਂ ਮੱਛਰਦਾਨੀ ਦੱਬ ਦਿੰਦੇ ਹਾਂ, ਮੌਜ ਨਾਲ ਬੈਠੀਆਂ ਰਹਿੰਦੀਆਂ ਨੇ। ਹੁਣ ਕੋਈ ਕਿਹੜਾ ਬਾਹਲੀ ਗਰਮੀ ਹੈ ਜ਼ਿਆਦਾ, ਸ਼ਾਮ ਨੂੰ ਤਾਂ ਰਾਤ ਨੂੰ ਤਾਂ ਤਰੇਲ ਪੈਣ ਲੱਗ ਜਾਂਦੀ ਆ। ਤੇ ਆਪਾਂ ਕੇਰਾਂ ਵਧੀਆ ਮੱਛਰਦਾਨੀ ਦੱਬ ਦਿੰਦੇ ਆ ਤੇ ਵਧੀਆ ਬੈਠੀਆਂ ਰਹਿੰਦੀਆਂ ਨੇ। ਨਹੀਂ ਜੀ ਫਿਰ ਹਾਏ ਦਈਆ ਹੀ ਰਹਿੰਦਾ ਗਾ, ਧੂਈਆਂ ਧਾਈਆਂ ਪਾਉਣੀਆਂ ਪੈਂਦੀਆਂ ਨੇ, ਬਾਹਲਾ ਕੁਛ ਕਰਨਾ ਪੈਂਦਾ। ਤੇ ਚਲੋ ਠੀਕ ਆ ਜੀ, ਹੁਣ ਬਸ ਮੈਂ ਤੂੜੀ ਪਾਉਣੀ ਹੈਗੀ ਤੇ ਉਦੋਂ ਗੁਰਸ਼ਰਨ ਦੇ ਡੈਡੀ ਆ ਜਾਣਗੇ। ਤੇ 3:30 ਹੋ ਗਏ ਤੇ 3:20 ਤੇ ਆਪਣੇ ਬੱਸ ਉੱਥੋਂ ਚੱਲ ਪੈਂਦੀ ਹੈ ਕੋਟ ਦੁੰਨੇ ਤੋਂ ਤੇ 3:45 ਆ ਜਾਂਦੇ ਜੀ ਕੋਟ ਦੁੰਨੇ। ਚਲੋ ਠੀਕ ਆ ਜੀ, ਹੁਣ ਆਪਾਂ ਵੀਡੀਓ the and ਕਰਦੇ ਹਾਂ ਤੇ ਕੱਲ੍ਹ ਨੂੰ ਮਿਲਾਂਗੇ ਕਿਸੇ ਨਿਊ vlog ਦੇ ਨਾਲ। ਤੇ ਸਾਡੇ ਚੈਨਲ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਜੀ। ਚਲੋ ਠੀਕ ਆ ਜੀ, ਬਾਏ।